ਦੇਸ਼ ਦੁਨੀਆ ਵਿੱਚ ਵਸਦੇ ਪੰਜਾਬੀਆਂ ਨੂੰ ਸਤਿ ਸ਼੍ਰੀ ਅਕਾਲ। ਮੈਂ RajinderSinghBilga ਤੇ ਤੁਸੀਂ ਵੇਖ ਰਹੇ ਹੋ BilgaNews Online। ਤੇ ਆਓ ਅੱਜ ਗੱਲ ਕਰਾਂਗੇ ਨਗਰ ਨਿਗਮ ਕੌਂਸਲਾਂ ਅਤੇ ਨਗਰ ਪੰਚਾਇਤ ਚੋਣਾਂ ਨੂੰ ਲੈ ਕੇ। ਤੇ ਦੋਸਤੋ, ਐ ਬਿਲਗਾ ਦੀ ਜੇ ਗੱਲ ਕੀਤੀ ਜਾਵੇ ਤੇ ਉਹ ਤੋਂ ਪਹਿਲਾਂ ਇਹ ਗੱਲ ਕਰ ਲੈਂਦੇ ਹਾਂ ਕਿ ਦੋਸਤੋ, ਪੰਜਾਬ ਦੇ ਵਿੱਚ ਨਗਰ ਨਿਗਮ ਕੌਂਸਲਾਂ ਅਤੇ ਨਗਰ ਪੰਚਾਇਤ ਚੋਣਾਂ ਨੂੰ ਲੈ ਕੇ ਚੋਣ ਕਮਿਸ਼ਨ, ਰਾਜ ਚੋਣ ਕਮਿਸ਼ਨ ਜਿਹੜਾ ਆ ਉਹ ਕਿਸੇ ਵੇਲੇ ਵੀ ਇਹਨਾਂ ਚੋਣਾਂ ਦਾ ਐਲਾਨ ਕਰ ਸਕਦਾ ਹੈ। ਤੇ ਅਗਰ ਐਲਾਨ ਦਸੰਬਰ ਦੇ ਪਹਿਲੇ ਇਸ ਹਫ਼ਤੇ ਹੋ ਜਾਂਦਾ ਹੈ ਜਾਂ ਦੂਸਰੇ ਹਫ਼ਤੇ ਹੋ ਜਾਂਦਾ ਹੈ, ਇਹਦੇ ਬਾਰੇ ਵੀ ਤੁਹਾਨੂੰ ਖਬਰ ਸੁਣਾਵਾਂਗੇ। ਤੇ ਆਓ ਗੱਲ ਕਰ ਲੈਂਦੇ ਹਾਂ ਕਿ ਪੰਜਾਬ ਵਿੱਚ ਨਗਰ ਕੌਂਸਲਾਂ ਅਤੇ ਨਗਰ ਪੰਚਾਇਤ ਚੋਣਾਂ ਕਰਵਾਉਣ ਦਾ ਐਲਾਨ ਰਾਜ ਚੋਣ ਕਮਿਸ਼ਨ ਵੱਲੋਂ ਆਉਣ ਵਾਲੇ ਦਿਨਾਂ ਵਿੱਚ ਕਿਸੇ ਸਮੇਂ ਵੀ ਕੀਤਾ ਜਾ ਸਕਦਾ ਹੈ, ਜਿਸ ਨੂੰ ਲੈ ਕੇ ਜਲੰਧਰ ਸ਼ਹਿਰ ਦੀ ਗੱਲ ਕਰੀਏ ਤਾਂ ਜਲੰਧਰ ਸ਼ਹਿਰ ਗੁਰਾਇਆ ਬਿਲਗਾ ਵਿੱਚ ਵੀ ਇਹ ਚੋਣਾਂ ਹੋਣੀਆਂ ਨੇ। ਅੱਜ ਗੱਲ ਕਰ ਲੈਂਦੇ ਹਾਂ ਨਗਰ ਪੰਚਾਇਤ ਬਿਲਗਾ ਦੀ। ਇੱਥੇ ਕਮੇਟੀ ਦੀ ਚੋਣ ਹੋਣ ਵਾਸਤੇ ਸਾਰੀਆਂ ਸਿਆਸੀ ਪਾਰਟੀਆਂ ਇਸ ਚੋਣ ਵਿੱਚ ਹਿੱਸਾ ਲੈਣ ਲਈ ਕਮਰ ਕੱਸੇ ਕਰ ਚੁੱਕੀਆਂ ਨੇ। ਜੇ ਗੱਲ ਕਰੀਏ ਵੀਹ ਸੌ ਸਤਾਰਾਂ ਅਠਾਰਾਂ ਵਿੱਚ ਕਮੇਟੀ ਚੋਣ ਦੀ ਤਾਂ ਗੱਲ ਕੀਤੀ ਜਾਵੇ ਤਾਂ ਉਸ ਸਮੇਂ ਕਾਂਗਰਸ ਦੀ ਸਰਕਾਰ ਸੀ ਤੇ ਕਾਂਗਰਸ ਨੇ ਭਾਈਵਾਲ ਪਾਰਟੀਆਂ ਦੇ ਨਾਲ ਚੋਣ ਗੱਠਜੋੜ ਕਰਕੇ ਕਮੇਟੀ ਤੇ ਕਬਜ਼ਾ ਕੀਤਾ ਸੀ। ਹੁਣ ਸਰਕਾਰ ਆਮ ਆਦਮੀ ਪਾਰਟੀ ਦੀ ਹੈ ਤੇ ਆਮ ਆਦਮੀ ਪਾਰਟੀ ਵੱਲੋਂ ਇੱਥੇ ਕਰਵਾਏ ਗਏ ਵਿਕਾਸ ਕਾਰਜਾਂ ਨੂੰ ਲੈ ਕੇ ਚੋਣ ਲੜੀ ਜਾਣੀ ਹੈ। ਸ਼੍ਰੋਮਣੀ ਅਕਾਲੀ ਦਲ ਨੇ ਵੀਹ ਸੌ ਸੋਲਾਂ ਵਿੱਚ ਨਗਰ ਪੰਚਾਇਤ ਇੱਥੇ ਬਣਾਈ ਸੀ, ਨੌ ਕਰੋੜ ਰੁਪਏ ਦੇ ਫੰਡ ਲੈ ਕੇ ਆਈ ਸੀ ਇਹ ਸਰਕਾਰ ਉਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੀ। ਸਰਕਾਰ ਬਦਲਣ ਕਰਕੇ ਚੋਣਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਇਸ ਚੋਣ ਵਿੱਚ ਸਿਰਫ ਤਿੰਨ ਐਮ ਸੀ ਜਿੱਤ ਸਕੀ ਸੀ, ਕਿਉਂਕਿ ਉਸ ਖਿਲਾਫ ਮਜ਼ਬੂਤ ਚੋਣ ਗੱਠਜੋੜ ਬਣ ਗਿਆ ਸੀ। ਕਾਂਗਰਸ ਨਾਲ ਬਸਪਾ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਦੇ ਟੁੱਟ ਕੇ ਆਏ ਆਗੂ ਇੱਥੇ ਉਮੀਦਵਾਰ ਬਣੇ ਸੀ। ਇਸ ਚੋਣ ਵਿੱਚ ਕਾਂਗਰਸ ਨੂੰ ਮਜ਼ਬੂਤੀ ਮਿਲਣ ਕਰਕੇ ਇਹ ਸਹਾਈ ਹੋਇਆ ਸੀ। ਜੇ ਮੌਜੂਦਾ ਸਮੇਂ ਦੀ ਗੱਲ ਕਰੀਏ ਤਾਂ ਤਸਵੀਰ ਜੋ ਬਣਦੀ ਨਜ਼ਰ ਆ ਰਹੀ ਹੈ, ਹਲਕਾ ਵਿਧਾਇਕ ਇੰਦਰਜੀਤ ਕੌਰ ਮਾਨ ਨੇ ਇੱਥੇ ਸਥਿਤੀ ਅਜਿਹੀ ਬਣਾਈ ਹੈ ਕਿ ਅੰਦਰ ਖਾਤੇ ਤਿੰਨ ਪਾਰਟੀਆਂ ਇਕੱਠੀਆਂ ਹੋ ਕੇ ਸੱਤਾਧਿਰ ਖਿਲਾਫ ਚੋਣ ਲੜਨ ਦੀਆਂ ਗੋਂਦਾਂ ਗੁੰਦ ਰਹੀਆਂ ਨੇ। ਇਸ ਬਾਰੇ ਜੇ ਚਰਚਾ ਲੋਕਾਂ ਵਿੱਚ ਚੱਲਦੀ ਹੈ ਤੇ ਉੱਥੇ ਗੱਲ ਕਰ ਲੈਂਦੇ ਹਾਂ ਬਸਪਾ ਦੀ। ਬਸਪਾ ਪਿਛਲੀ ਵਾਰ ਸੱਤਾਧਿਰ ਨਾਲ ਸੀ ਤੇ ਇਸ ਵਾਰ ਅਜੇ ਕਿਸੇ ਪਾਸੇ ਲੱਗਦਾ ਨਹੀਂ ਕਿ ਇਸ ਪਾਰਟੀ ਦਾ ਸਮਝੌਤਾ ਸਿਰੇ ਚੜ੍ਹਿਆ ਨਜ਼ਰ ਨਹੀਂ ਆ ਰਿਹਾ। ਆਮ ਆਦਮੀ ਪਾਰਟੀ ਅਕਾਲੀ ਦਲ ਅਤੇ ਕਾਂਗਰਸ ਨੂੰ ਸੰਨ ਲਾਉਣ ਵਿੱਚ ਕਿੰਨਾ ਕੁ ਕਾਮਯਾਬ ਰਹੇਗੀ, ਇਹ ਵੀ ਇੱਕ ਭੈ ਬਣਿਆ ਹੋਇਆ ਹੈ। ਹੁਣ ਤੱਕ ਕੁਝ ਅਜਿਹੇ ਹੋਣ ਦੇ ਅਸਾਰ ਵੀ ਹਨ। ਕਾਂਗਰਸ ਅਤੇ ਸ਼੍ਰੋਮਣੀ ਅਕਾਲੀ ਦਲ ਭਾਜਪਾ ਦੀ ਗੱਲ ਕਰੀਏ ਤੇ ਉਹ ਗੋਟੀਆਂ ਕਿੱਥੇ ਫਿੱਟ ਬੈਠਣਗੀਆਂ, ਇਹ ਆਉਣ ਵਾਲਾ ਸਮਾਂ ਦੱਸੇਗਾ। ਨਾਲੇ ਅਜੇ ਸਥਿਤੀ ਸਪਸ਼ਟ ਨਹੀਂ ਹੈ, ਜਦੋਂ ਸਥਿਤੀ ਸਪਸ਼ਟ ਹੋਵੇਗੀ ਤੇ ਇਹਦੇ ਬਾਰੇ ਜ਼ਿਕਰ ਕਰਾਂਗੇ। ਜੇ ਗੱਲ ਕੀਤੀ ਜਾਵੇ ਕਾਂਗਰਸ ਅਤੇ ਸ਼੍ਰੋਮਣੀ ਅਕਾਲੀ ਦਲ ਦੀ, ਤਾਂ ਇਹ ਦੋਵੇਂ ਪਾਰਟੀਆਂ ਕੀ ਇਕੱਠਿਆਂ ਚੋਣ ਲੜ ਸਕਦੀਆਂ? ਅਜਿਹੀ ਸਥਿਤੀ ਪਿੰਡ ਪੱਧਰ ਤੇ ਹੋ ਸਕਦੀ ਹੈ, ਪੰਜਾਬ ਪੱਧਰ ਤੇ ਅਜਿਹੀ ਸਥਿਤੀ ਕਿਤੇ ਨਜ਼ਰ ਨਹੀਂ ਆਉਂਦੀ। ਜ਼ਿਕਰਯੋਗ ਹੈ ਕਿ ਬਿਲਗਾ ਵਿੱਚ ਚੌਧਰੀ ਜਸਜੀਤ ਸਿੰਘ, ਜਿਨ੍ਹਾਂ ਨੇ ਉੱਨੀ ਸੌ ਸਤਾਨਵੇਂ ਤੋਂ ਦੋ ਹਜ਼ਾਰ ਦੇ ਦਰਮਿਆਨ ਆਈ ਗ੍ਰਾਮ ਪੰਚਾਇਤ ਇਲੈਕਸ਼ਨ ਦੌਰਾਨ ਕਾਂਗਰਸ ਦੋ ਧਿਰਾਂ ਵਿੱਚ ਦੋ ਧਿਰਾਂ ਵਿੱਚ ਵੰਡ ਦਿੱਤੀ ਸੀ। ਇਸ ਵਿੱਚ ਕਾਮਯਾਬੀ ਚੌਧਰੀ ਸਨੀ ਦੀ ਹੋਈ ਸੀ, ਪਰ ਇਸ ਸਥਿਤੀ ਵਿੱਚੋਂ ਕਾਂਗਰਸ ਨੂੰ ਨਿਕਲਣ ਲਈ ਬਾਈ ਸਾਲ ਲੱਗੇ। ਅਗਰ ਕਾਂਗਰਸ ਮੁੜ ਕੇ ਅਜਿਹੀ ਗਲਤੀ ਕਰਨ ਜਾ ਰਹੀ ਹੈ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ, ਚਰਚਾ ਭਾਵੇਂ ਜ਼ਰੂਰ ਹੋ ਰਹੀ ਹੈ। ਵੈਸੇ ਵੀ ਅੱਜ ਕੱਲ੍ਹ ਅਕਾਲੀ ਦਲ ਪਹਿਲਾਂ ਵਾਲੀ ਸਥਿਤੀ ਵਿੱਚ ਨਹੀਂ ਹੈ। ਹਾਂ, ਇਹ ਜ਼ਰੂਰ ਹੈ ਕਿ ਇਸ ਵਾਰ ਚੌਧਰੀ ਜਗਜੀਤ ਸਿੰਘ ਸਨੀ ਅਤੇ ਕਾਮਰੇਡ ਸੰਤੋਖ ਸਿੰਘ ਬਿਲਗਾ ਅਲੱਗ-ਅਲੱਗ ਹਨ, ਜੋ ਕਰੀਬ ਵੀਹ ਸਾਲ ਇਕੱਠਿਆਂ ਚੋਣ ਇਹਨਾਂ ਨੇ ਪਿੰਡ ਪੱਧਰ ਤੇ ਲੜੀ, ਜਦੋਂ ਕਿ ਅਕਾਲੀ ਦਲ ਨੂੰ ਜਿਵੇਂ ਪਿਛਲੀ ਕਮੇਟੀ ਚੋਣ ਸਮੇਂ ਕੁਝ ਆਗੂ ਛੱਡ ਕੇ ਕਾਂਗਰਸ ਦੀ ਤਰਫੋਂ ਚੋਣ ਲੜੇ ਸਨ, ਇਸ ਵਾਰ ਆਮ ਆਦਮੀ ਪਾਰਟੀ ਵੱਲੋਂ ਕੌਣ ਚੋਣ ਲੜੇਗਾ, ਅਜਿਹੇ ਵੀ ਜਿਹੜੇ ਆਸਾਰ ਖਬਰਾਂ ਹਨ, ਪਰ ਇਹ ਖਬਰ ਤੁਹਾਨੂੰ ਆਉਣ ਵਾਲੇ ਦਿਨਾਂ ਵਿੱਚ ਸੁਣਾਵਾਂਗੇ। ਇਸ ਸਥਿਤੀ ਦੇ ਬਾਰੇ ਜੇ ਗੱਲ ਕੀਤੀ ਜਾਵੇ ਕਿ ਬਿਲਗਾ ਵਿੱਚ ਦੋ ਧਿਰਾਂ ਦੇ ਦਰਮਿਆਨ ਚੋਣ ਯੁੱਧ ਹੋਵੇਗਾ ਜਾਂ ਤਿੰਨ ਧਿਰਾਂ ਹੋਣਗੀਆਂ, ਜੇ ਕਾਂਗਰਸ ਅਕਾਲੀ ਦਲ ਅੰਦਰ ਖਾਤੇ ਇਕੱਠੇ ਹੋ ਜਾਂਦੇ ਨੇ ਤੇ ਮੁਕਾਬਲਾ ਸਖਤ ਹੋਵੇਗਾ, ਅਗਰ ਇਕੱਲੇ ਇਕੱਲੇ ਚੋਣ ਲੜਦੇ ਨੇ ਤੇ ਤਸਵੀਰ ਕੁਝ ਹੋਰ ਹੋ ਸਕਦੀ ਹੈ। ਹਾਂ, ਇਹ ਜ਼ਰੂਰ ਹੈ ਕਿ ਦੋਵੇਂ ਪਾਰਟੀਆਂ ਅੰਦਰ ਖਾਤੇ ਇਕੱਠੇ ਹੋ ਕੇ ਸੋਚਣ ਲਈ ਮਜਬੂਰ ਹੋ ਗਈਆਂ, ਕਿਉਂਕਿ ਬੀਬੀ ਇੰਦਰਜੀਤ ਕੌਰ ਮਾਨ ਬਿਲਗਾ ਵਿੱਚ ਵਿਕਾਸ ਲਈ ਕਾਂਗਰਸ ਅਤੇ ਅਕਾਲੀ ਦਲ ਸਰਕਾਰਾਂ ਦੇ ਮੁਕਾਬਲੇ ਫੰਡ ਜਿਹੜਾ ਵੱਧ ਲੈ ਕੇ ਆਏ ਆ। ਛੱਪੜਾਂ ਨੂੰ ਜੋੜਨ ਲਈ ਇਸ ਵੇਲੇ ਸੀਵਰੇਜ ਦੀ ਖੁਦਾਈ ਜੋ ਕੰਮ ਚੱਲ ਰਿਹਾ, ਕਮੇਟੀ ਜਿਹੜੀ ਆ ਉਹ ਆਉਣ ਵਾਲੇ ਸਮੇਂ ਜਿਹੜੀ ਚੁਣੀ ਜਾਣੀ ਹੈ। ਜੇ ਇੱਥੇ ਗੱਲ ਕੀਤੀ ਜਾਵੇ ਕਿ ਅਗਰ ਬਿਲਗੇ ਦੇ ਲੋਕਾਂ ਨੇ ਸੂਝਵਾਨ ਵਿਅਕਤੀਆਂ ਨੂੰ ਚੁਣਿਆ, ਤੇ ਇੱਥੇ ਇਹ ਜ਼ਿਕਰ ਕਰਨਾ ਬਹੁਤ ਜ਼ਰੂਰੀ ਹੈ ਕਿ ਬਿਲਗੇ ਦੇ ਵਿੱਚ ਜਿਵੇਂ ਹੁਣ ਅੱਠ ਛੱਪੜਿਆਂ ਨੂੰ ਜੋੜ ਕੇ ਸੀਵਰੇਜ ਦੀ ਖੁਦਾਈ ਕਰਕੇ ਜਿਹੜਾ ਕੰਮ ਚੱਲਦਾ, ਤੇ ਉਸ ਤੋਂ ਬਾਅਦ ਅਗਲਾ ਵੱਡਾ ਕੰਮ ਜੇ ਬਿਲਗੇ ਦਾ ਅਗਰ ਹੋਣਾ ਆ ਤਾਂ ਉਹ ਫਿਰਨੀ ਦਾ ਹੋਣਾ ਹੈ। ਤੇ ਇੱਥੋਂ ਇਹ ਗੱਲ ਇੱਥੇ ਕਰਨੀ ਜਿਹੜੀ ਆ ਉਹ ਬਹੁਤ ਜ਼ਰੂਰੀ ਹੈ ਕਿ ਬੀਬੀ ਇੰਦਰਜੀਤ ਕੌਰ ਮਾਨ ਨੇ ਭਾਵੇਂ ਪਿਛਲੇ ਸਮੇਂ ਜ਼ਿਕਰ ਕੀਤਾ ਹੈ, ਭਗਵੰਤ ਸਿੰਘ ਮਾਨ ਤੱਕ ਵੀ ਇਹ ਗੱਲ ਜਿਹੜੀ ਆ ਉਹ ਇੱਕ ਇੱਥੇ ਵਫਦ ਇਸ ਆਮ ਆਦਮੀ ਪਾਰਟੀ ਦਾ ਬਣ ਕੇ ਆਪਣੀ ਮੰਗ ਰੱਖ ਚੁੱਕਾ ਹੈ। ਅਗਰ ਬਿਲਗੇ ਦੇ ਵਿੱਚ ਲੋਕਾਂ ਨੇ ਇਸ ਪਾਰਟੀ ਨੂੰ ਮੌਕਾ ਦਿੱਤਾ ਹੈ ਤੇ ਹੋ ਸਕਦਾ ਕਿ ਇਹ ਪਾਰਟੀ ਜਿਵੇਂ ਬਿਲਗੇ ਦੇ ਵਿੱਚੋਂ ਗੰਦੇ ਪਾਣੀ ਦੇ ਛੱਪੜਾਂ ਦੇ ਨਿਕਾਸ ਲਈ ਇੰਨੀ ਵੱਡੀ ਜਦੋਜਹਿਦ ਬੱਤੀ ਕਰੋੜ ਦਾ ਜਿਹੜਾ ਫੰਡ ਲੈ ਕੇ ਆਈ ਹੈ, ਇਹ ਦੋਵੇਂ ਕਾਂਗਰਸ ਅਤੇ ਅਕਾਲੀ ਦਲ ਦੇ ਸਮੇਂ ਦੀਆਂ।
ਦੋਵੇਂ ਸਰਕਾਰਾਂ ਸਮੇਂ ਜੇ ਫੰਡ ਨੂੰ ਜੇ ਦੇਖਿਆ ਜਾਵੇ ਤਾਂ ਉਸ ਤੋਂ ਵੱਧ ਕਾਫੀ ਜਿਹੜਾ ਫੰਡ ਇਹ ਇੱਕੋ ਹੀ ਪਾਰਟੀ ਦੀ ਸਰਕਾਰ ਹੁਣ ਤੱਕ ਬਿਲਗੇ ਦੇ ਵਿੱਚ ਲੈ ਕੇ ਆਈ ਹੈ। ਤੇ ਸਾਨੂੰ ਇੱਥੇ ਇਹ ਜ਼ਿਕਰ ਕਰਨਾ, ਆਪਣੇ ਸਰੋਤਿਆਂ ਤੱਕ ਖਬਰ ਜਿਹੜੀ ਆ ਇਹ ਪਹੁੰਚਾਉਣ ਦਾ ਇਸ ਕਰਕੇ ਜ਼ਿਕਰ ਕੀਤਾ ਜਾਂਦਾ ਹੈ ਕਿ ਜੇ ਬਿਲਗੇ ਦੇ ਲੋਕਾਂ ਨੇ ਵਾਕਿਆ ਸੂਝਵਾਨ ਜਾਂ ਇਸ ਪਾਰਟੀ ਦੇ ਉਮੀਦਵਾਰਾਂ ਨੂੰ ਚੋਣ ਜਿਤਾਈ ਤੇ ਆਉਣ ਵਾਲੇ ਅਸਾਰ ਬਣ ਸਕਦੇ ਹੈ ਕਿ ਬਿਲਗੇ ਦੇ ਵਿੱਚ ਇਹ ਜਿਹੜਾ ਆਉਣ ਵਾਲਾ ਸਮਾਂ ਆ, ਇੱਥੇ ਫਿਰਨੀ ਯਾਨੀ ਕਿ ਰਿੰਗ ਰੋਡ ਬਣਨ ਦੇ ਅਸਾਰ ਹੈ। ਇਸ ਨੂੰ ਲੈ ਕੇ ਜਿਹੜਾ ਆ ਕਾਂਗਰਸ ਤੇ ਅਕਾਲੀ ਦਲ ਦੇ ਵਿੱਚ ਇੱਕ ਅੰਦਰ ਖਾਤੇ ਜਿਹੜਾ ਆ ਉਹ ਬਹੁਤ ਚਰਚਾ ਹੈ ਕਿ ਕਿਸੇ ਤਰੀਕੇ ਨਾਲ ਇਹ ਆਉਣ ਵਾਲੀ ਜਿਹੜੀ ਕਮੇਟੀ ਬਣਨੀ ਆ, ਜੇ ਸੱਤਾ ਤੇ ਰਲਦੀ ਕਮੇਟੀ ਬਣਦੀ ਆ ਤਾਂ ਇਹਨਾਂ ਦੋਨਾਂ ਪਾਰਟੀਆਂ ਨੂੰ ਜਿਹੜਾ ਆ ਉਹ ਕਿਤੇ ਨਾ ਕਿਤੇ ਕਸਾਰਾ ਲੱਗ ਸਕਦਾ ਹੈ। ਇਹਨਾਂ ਨੂੰ ਕਸਾਰਾ ਲਗਾਉਣ ਦੇ ਵਿੱਚ ਇੱਕੋ ਹੀ ਵਿਅਕਤੀ ਹੈ ਜਿਹਦੇ ਤੋਂ ਇਹਨਾਂ ਦੋਵਾਂ ਪਾਰਟੀਆਂ ਨੂੰ ਭੈ ਆ, ਉਹ ਵੀ ਅਗਲੇ ਦਿਨਾਂ ਵਿੱਚ ਜ਼ਿਕਰ ਕਰਾਂਗੇ। ਸੋ ਦੋਸਤੋ, ਤੁਸੀਂ ਦੇਖ ਰਹੇ ਸੀ BilgaNews Online channel, ਵੇਖਦੇ ਰਹੋ, ਅਸੀਂ ਤੁਹਾਡੇ ਨਾਲ ਇਸੇ ਤਰ੍ਹਾਂ ਜੁੜੇ ਰਹਾਂਗੇ, ਤੁਸੀਂ ਸਾਡੇ ਨਾਲ ਜੁੜੇ ਰਹੋ। ਅਸੀਂ ਤੁਹਾਨੂੰ ਜਿਹੜੀਆਂ ਆ ਉਹ ਜਾਣਕਾਰੀ ਭਰਪੂਰ ਖਬਰਾਂ ਇਸੇ ਤਰ੍ਹਾਂ ਸਮੇਂ-ਸਮੇਂ ਸੁਣਾਉਂਦੇ ਰਹਾਂਗੇ। ਹੁਣ ਦਿਓ ਇਜਾਜ਼ਤ, ਸਮਾਂ ਸਮਾਪਤ ਹੈ, ਧੰਨਵਾਦ।
ਸੀ BilgaNews Online channel, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।